ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੋਬ ਨਾਲ ਰਿਲੇਟਡ ਇੱਕ ਅਪਡੇਟ ਆਪਣੇ ਚੈਨਲ ਤੇ ਦੇਖਣ ਨੂੰ ਮਿਲਦਾ ਵਾ, ਉਹ ਕਿਸ ਤਰ੍ਹਾਂ ਦੀ ਮਰਜ਼ੀ ਜੋਬ ਹੋਵੇ, ਚਾਹੇ ਕੰਟਰੈਕਟ ਬੇਸਿਸ ਹੋਵੇ, ਚਾਹੇ ਉਹਨੂੰ ਰੈਗੂਲਰ ਬੇਸਿਸ। ਅੱਜ ਇੱਕ ਹੋਰ ਭਰਤੀ ਤੁਹਾਡੇ ਕੋਲ ਲੈ ਕੇ ਜੀ ਹਾਜ਼ਰ ਹੋਏ ਆ, ਠੀਕ ਹੈ ਨਾ? ਇਸ ਲਈ ਜਿਹੜੇ ਮੁੰਡੇ ਕੁੜੀ ਵੀ ਚੈਨਲ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਕਰ ਲਓ ਔਨ, ਤਾਂ ਜੋ ਕਿ ਟਾਈਮ ਰਹਿੰਦੇ ਨੋਟੀਫਿਕੇਸ਼ਨ ਨੂੰ ਮਿਲਦਾ ਰਹੇ। ਟਾਈਮ ਤੋਂ ਬਾਅਦ ਜੇ ਨੋਟੀਫਿਕੇਸ਼ਨ ਮਿਲਿਆ, ਜਿਹੇ ਜਿਹਾ ਨਾ ਮਿਲਿਆ। ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਆਈ ਹੈ, ਨਵੀਂ ਭਰਤੀ ਆਈ ਹੈ ਜੀ, ਠੀਕ ਹੈ। ਪੰਜਾਬ ਦੇ ਹਰ ਸਕੂਲ ਵਿੱਚ, ਠੀਕ ਹੈ। ਪੋਸਟ ਕਾਹਦੀ ਹੈ? ਸਹਾਇਕ ਵਾਰਡਨ ਦੀ ਹੈ। ਯੋਗਤਾ ਬੀਏ ਪਾਸ, ਪੰਜਾਬ ਦੇ ਇੱਕ ਬੰਦਾ ਕਰ ਸਕਦਾ ਅਪਲਾਈ। ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਕੀ ਸੈਲਰੀ ਦੇਣਗੇ, ਕੀ ਉਮਰ ਹੱਦ ਹੈ, ਸਾਰਾ ਕੁਝ ਸਟੈਪ ਬਾਏ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਤੁਸੀਂ ਵੀਡੀਓ ਲਾਸਟ ਤੱਕ ਵਿਜ਼ਿਟ ਕਰੋ, ਠੀਕ ਹੈ ਨਾ ਜੀ। ਲੈ ਕੇ ਚੱਲਦੇ ਸਾਨੂੰ ਇਹਨਾਂ ਦੇ ਨੋਟੀਫਿਕੇਸ਼ਨ ਤੇ। ਆ ਇਹਨਾਂ ਦਾ ਨੋਟੀਫਿਕੇਸ਼ਨ ਜੋ ਕਿ ਜਾਰੀ ਕੀਤਾ ਗਿਆ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਘੁੱਦਾ, ਬਠਿੰਡਾ, ਠੀਕ ਹੈ ਜੀ। ਜੇ ਕਿਸੇ ਨੂੰ ਕੁਝ ਪੁੱਛਣਾ ਕਰਨਾ, ਆ ਇਹਨਾਂ ਦਾ ਹੈਗਾ ਫੋਨ ਨੰਬਰ ਤੇ ਆ ਹੈਗੀ ਆ ਮੇਲ ਆਈਡੀ, ਠੀਕ ਹੈ ਜੀ। ਤੇ ਆ ਇਹਨਾਂ ਦੀ ਆਫੀਸ਼ੀਅਲ ਮੇਲ ਆਈਡੀ ਹੈ, ਜਾਂ ਆਪਾਂ ਜਿਹਨੂੰ ਕਹਿੰਦੇ ਲਿੰਕ ਹੈ ਇਹਨਾਂ ਦਾ, ਉਸ ਤੋਂ ਜਾ ਕੇ ਤੁਸੀਂ ਅਪਲਾਈ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਜੀ ਕੇ ਜੀ ਬੀ ਵੀ ਹੋਸਟਲ ਘੁੱਦਾ, ਜ਼ਿਲ੍ਹਾ ਬਠਿੰਡਾ, ਉੱਥੇ ਇੱਕ ਲੋੜ ਹੈ ਪੋਸਟ ਦੀ। ਕਾਹਦੀ ਹੈ? ਸਹਾਇਕ ਵਾਰਡਨ ਦੀ, ਠੀਕ ਹੈ ਜੀ। ਯੋਗਤਾ ਕਿੰਨੀ ਹੈ? ਗ੍ਰੈਜੂਏਸ਼ਨ ਹੋਵੇ, ਠੀਕ ਹੈ। ਅਕਾਊਂਟ ਅਤੇ ਦਫ਼ਤਰ ਦੇ ਕੰਮ ਦੇ ਸਾਲ ਦਾ ਘੱਟੋ ਘੱਟ ਇੱਕ ਸਾਲ ਦਾ ਤਜਰਬਾ ਰੱਖਣਾ ਹੋਣਾ ਚਾਹੀਦਾ। ਉਮਰ ਹੋਵੇ ਇੱਕੀ ਤੋਂ ਲੈ ਕੇ ਅਠੱਤੀ ਸਾਲ, ਠੀਕ ਹੈ ਜੀ, ਲਾਸਟ ਅਠੱਤੀ ਸਾਲ। ਐਸ ਸੀ ਬੀ ਦੀ ਗੱਲ ਨਹੀਂ ਇਸ ਵਿੱਚ ਕੀਤੀ ਗਈ। ਪੋਸਟ ਇੱਕ ਹੈ, ਸੈਲਰੀ ਦਿੱਤੀ ਜਾਊਗੀ ਉੱਕਾ ਪੁੱਕਾ ਪੰਦਰਾਂ ਹਜ਼ਾਰ ਤਿੰਨ ਸੌ ਅੱਸੀ ਰੁਪਏ, ਜੋ ਕਿ ਦੇਖਿਆ ਜਾਵੇ ਇੱਕ ਵਧੀਆ ਅਤੇ ਕਮਾਈ ਜੋਗੀ ਸੈਲਰੀ ਜ਼ਰੂਰ ਹੈ। ਉਪਰੋਕਤ ਅਸਾਮੀਆਂ ਦੀ, ਠੀਕ ਹੈ, ਡੇਲੀ ਬੇਸ 'ਤੇ ਰੱਖਿਆ ਜਾਊਗਾ, ਜੋ ਕਿ ਇਹਨਾਂ ਨੇ ਇੱਕ ਸਾਲ ਵਾਸਤੇ ਕਿਹਾ ਵਾ, ਇੱਕ ਸਾਲ ਵਾਸਤੇ ਕਹਿੰਦੇ, ਉਸ ਤੋਂ ਬਾਅਦ ਟਾਈਮ ਰਹਿੰਦੇ ਇਹੀ ਜਿਹੜੀ ਆਪਣੀ ਟਾਈਮ ਟੂ ਟਾਈਮ ਵਧਾਉਂਦੇ ਰਹਿੰਦੇ ਨੇ, ਠੀਕ ਹੈ ਜੀ। ਤੇ ਨੈਕਸਟ ਗੱਲ, ਸਥਾਨਕ ਰਿਹਾਇਸ਼ ਨੂੰ ਤਰਜੀਹ ਦਿੱਤੀ ਜਾਊਗੀ। ਜਿਹੜੇ ਬੰਦੇ ਉੱਥੇ ਲੋਕਲ ਰਹਿਣਾ, ਉਹਨਾਂ ਨੂੰ ਹੀ ਪਹਿਲ ਦਿੱਤੀ ਜਾਊਗੀ। ਨਿਯੁਕ ਨਿਯੁਕਤੀ ਨਿਰੋਲ ਤੇ ਮੈਰਿਟ ਦੇ ਆਧਾਰ 'ਤੇ ਕੀਤੀ ਜਾਊਗੀ, ਕੋਈ ਇਹਦੇ ਵਿੱਚ ਸਿਫਾਰਸ਼ ਵਗੈਰਾ ਨਹੀਂ ਚੱਲੂਗੀ, ਜੋ ਕਿ ਇਹਨਾਂ ਲਿਖ ਕੇ ਪਹਿਲੀ ਮੈਂਸ਼ਨ ਕਰਤਾ। ਇਹਨਾਂ ਨੇ ਬੋਲਿਆ ਉਪਰੋਕਤ ਅਸਾਮੀਆਂ ਨੂੰ ਅਪਲਾਈ ਕਰਨ, ਜਿਹੜੇ ਬੰਦੇ ਵੀ ਭੈਣ ਭਰਾਵਾਂ ਨੇ ਅਪਲਾਈ ਕਰਨਾ, ਛੱਬੀ ਅੱਠ ਦੋ ਹਜ਼ਾਰ ਪੱਚੀ, ਠੀਕ ਹੈ। ਕਿੰਨੀ ਤਰੀਕ ਹੈ? ਛੱਬੀ ਅੱਠ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ, ਠੀਕ ਹੈ। ਪੂਰੇ ਦਸਤਾਵੇਜ਼ ਦੀ ਇੱਕ ਤੁਸੀਂ ਬਣਾਉਣਾ ਰਿਜ਼ਿਊਮ ਤੇ ਆ ਇਹਨਾਂ ਦੀ ਮੇਲ ਆਈਡੀ, ਇਹ ਤੋਂ ਤੁਸੀਂ ਕਰ ਸਕਦੇ ਹੋ ਮੇਲ। ਬੈਸਟ ਵੈਸੇ ਤਾਂ ਬੈਸਟ ਹੀ ਰਹੂਗਾ। ਤੁਸੀਂ ਕਿੱਥੇ ਜਾਣਾ ਵਾ? ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਘੁੱਦਾ, ਬਠਿੰਡਾ ਵਿਖੇ ਜਾ ਕੇ ਬਾਏ ਹੈਂਡ ਅੱਠ ਤੋਂ ਲੈ ਕੇ ਦੋ ਵਜੇ ਤੱਕ, ਜਿਸ ਦਿਨ ਛੁੱਟੀ ਨਾ ਹੋਵੇ, ਸ਼ਨੀਵਾਰ ਐਤਵਾਰ ਛੱਡ ਕੇ, ਬਾਏ ਹੈਂਡ ਫੜਾ ਕੇ ਆ ਸਕਦੇ ਹੋ। ਜਿਹਦੇ ਜਿਹੜੀ ਇੰਟਰਵਿਊ ਹੈ, ਤੁਸੀਂ ਜਿਹੜਾ ਫਾਰਮ ਭਰੋਗੇ, ਕੁਝ ਵੀ ਕਰੋਗੇ, ਰਿਜ਼ਿਊਮ ਬਣਾਓਗੇ, ਉਹ ਜਦ ਮੇਲ ਆਈਡੀ ਤੁਸੀਂ ਜਿਹੜਾ ਫੋਨ ਨੰਬਰ ਦੋਗੇ, ਉਹ ਤੁਹਾਨੂੰ ਫੋਨ ਕਰਕੇ ਤੁਹਾਨੂੰ ਇਨਫੋਰਮ ਕਰ ਦੇਣਗੇ, ਠੀਕ ਹੈ। ਕਿ ਜਿਹੜਾ ਵੀ ਇਹਨਾਂ ਦਾ ਮੌਕੇ 'ਤੇ ਦੇਖੋ ਪੇਪਰ ਰੱਖਿਆ ਜਾਂਦਾ ਜਾਂ ਕਿਸ ਤਰ੍ਹਾਂ ਇੰਟਰਵਿਊ ਰੱਖਿਆ ਜਾਂਦਾ, ਤੁਹਾਨੂੰ ਮੌਕੇ 'ਤੇ ਫੋਨ ਕਰਕੇ ਇਹ ਮੌਕੇ 'ਤੇ ਦੱਸਣਗੇ ਕੀ ਗੱਲਬਾਤ ਹੈ। ਜੇ ਹੁਣ ਸਾਡੇ ਦੁਆਰਾ ਦਿੱਤੀ ਸਾਨੂੰ ਜਾਣਕਾਰੀ ਵਧੀਆ ਲੱਗੀ ਹੈ, ਪਲੀਜ਼ ਇਸ ਕਰਕੇ, ਠੀਕ ਹੈ, ਸਾਡੇ 'ਚ ਹੋਰ ਜਾਣਕਾਰੀ ਲੈਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਸਾਡੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਹੋਰ ਬੰਦੇ ਤੱਕ ਵੀ, ਲੋੜ ਬੰਦੇ ਤੱਕ ਲੋੜਵੰਦੀ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਮਿਲਦੇ ਨੈਕਸਟ ਅਪਡੇਟ ਨਾਲ, ਜੁੜੇ ਰਹੋ ਚੈਨਲ Hazu cadre ਨਾਲ। Thank you.